ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪਸ਼ੂਆਂ ਦੇ ਵਿੱਚ ਦੋਸਤੋ, ਮੱਝਾਂ ਗਾਵਾਂ ਦੇ ਵਿੱਚ ਥਣਾਂ ਦੇ ਵਿੱਚ ਦੋਸਤੋ ਦੁੱਧ ਘਟ ਜਾਣਾ, ਚਾਹੇ ਕਹਿ ਲਓ ਵੀ ਕਿਸੇ ਥਣ ਦੇ ਵਿੱਚ ਦੋਸਤੋ ਛਿੱਡੀਆਂ ਆਉਣਾ, ਇੱਕ ਬਹੁਤ ਜਿਹੜਾ ਦੋਸਤੋ ਗੰਭੀਰ ਜਿਹੜਾ ਸਮੱਸਿਆ ਹੈਗੀ ਆ, ਕਿਉਂਕਿ ਪਸ਼ੂ ਦੀ ਜਿਹੜੀ ਆ ਪਹਿਚਾਣ ਆ, ਪਸ਼ੂ ਦਾ ਮੁੱਲ ਆ ਦੋਸਤੋ, ਉਹ ਹਵਾਨੇ ਦੇ ਨਾਲ, ਥਣਾਂ ਦੇ ਨਾਲ, ਦੁੱਧ ਦੇ ਨਾਲ ਹੀ ਮੁੱਲ ਤੈਅ ਹੁੰਦਾ ਉਸ ਪਸ਼ੂ ਦੀ ਜਿਹੜੀ ਮਾਰਕੀਟ ਹੁੰਦੀ ਆ। ਜਦੋਂ ਪਸ਼ੂ ਦੇ ਵਿੱਚ ਕੋਈ ਫਾਲਟ ਪੈਂਦਾ ਹੈਗਾ ਕਿਸੇ ਥਣ ਨੂੰ ਲੈ ਕੇ, ਚਾਹੇ ਬਲੋਕ ਹੁੰਦਾ ਥਣ, ਚਾਹੇ ਥਣ ਦੇ ਵਿੱਚ ਧਾਰਾਂ ਘੱਟ ਆਉਂਦੀਆਂ ਨੇ, ਚਾਹੇ ਛਿੱਡੀਆਂ ਆਉਂਦੀਆਂ ਨੇ, ਜਦੋਂ ਉਹ ਸੇਲ ਕਰਦੇ ਆ ਪਸ਼ੂ ਦੀ ਕੀਮਤ ਆ ਜਿਹੜੀ ਅੱਧੋ ਅੱਧ ਰਹਿ ਜਾਂਦੀ ਆ। ਇਸ ਕਰਕੇ ਜਿਹੜੀ ਪਸ਼ੂ ਦੀ ਕੀਮਤ ਆ ਦੋਸਤੋ, ਉਹ ਹਵਾਨੇ ਤੇ ਦੁੱਧ ਬਿਲਕੁਲ ਸਹੀ ਪ੍ਰੋਪਰ ਹੋਵੇ ਤਾਂ ਫੇਰ ਹੀ ਹੈਗੀ ਆ। ਸੋ ਇੱਕ ਬਹੁਤ ਅਹਿਮ ਵਿਸ਼ਾ ਹੈਗਾ ਦੋਸਤੋ, ਬਹੁਤੇ ਕਿਸਾਨ ਵੀਰਾਂ ਨੂੰ ਇਹ ਜਿਹੜੀ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪਿਆ ਹੋਵੇਗਾ। ਸੋ ਅੱਜ ਦੋਸਤੋ ਜਿਹੜੀ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਹੈਗਾ, ਜੋ ਆਪਣੇ ਕੋਲ ਘਰੇਲੂ ਫਾਰਮੂਲਾ ਸੀਗਾ ਦੋਸਤੋ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਤੁਸੀਂ ਦੋਸਤੋ ਜੇਕਰ ਪਸ਼ੂ ਦੇ ਥਣਾਂ ਦੇ ਵਿੱਚੋਂ ਦੁੱਧ ਘੱਟ ਆ ਰਿਹਾ, ਪਿਛਲੇ ਸੂਏ ਦੇ ਵਿੱਚ ਤੁਹਾਨੂੰ ਵਧੀਆ ਦੁੱਧ ਮਿਲਿਆ, ਇਸ ਵਾਰ ਤੁਹਾਨੂੰ ਜੇਕਰ ਚੁਆਈ ਤੁਸੀਂ ਅਗਲੇ ਥਣਾਂ ਦੀ ਕਰਦੇ ਹੋ, ਚਾਹੇ ਪਿਛਲੇ ਥਣਾਂ ਦੀ ਕਰਦੇ ਹੋ, ਬਰਾਬਰ ਦਾ ਜਿਹੜਾ ਥਣਾਂ ਦੇ ਵਿੱਚ ਦੁੱਧ ਘੱਟ ਜਾਂਦਾ, ਕਿਸੇ ਥਣ ਦੇ ਵਿੱਚ ਵੱਧ ਦੁੱਧ ਆ ਜਾਂ ਛਿੱਡੀਆਂ ਆਉਂਦੀਆਂ ਨੇ ਦੋਸਤੋ, ਤਾਂ ਤੁਸੀਂ ਦੋਸਤੋ ਇੱਕ ਘਰੇਲੂ ਨੁਸਖਾ ਉਸ ਨੂੰ ਘਰ ਦੇ ਵਿੱਚ ਬਿਲਕੁਲ ਤਿਆਰ ਕਰਕੇ ਆਪਣੇ ਪਸ਼ੂ ਨੂੰ ਦੇ ਸਕਦੇ ਹੋ। ਦੇਣਾ ਕਿੰਨੇ ਟਾਈਮ ਆ, ਮੈਂ ਉਹ ਵੀ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਦੋਸਤੋ ਆਪਾਂ ਮਿਸ਼ਰੀ ਲੈਣੀ ਹੈਗੀ ਆ 250 ਗ੍ਰਾਮ, ਅਤੇ ਬਾਅਦ ਵਿੱਚ ਦੋਸਤੋ ਆਪਾਂ 5 ਗ੍ਰਾਮ ਜਿਹੜਾ ਕਪੂਰ ਲਵਾਂਗੇ। ਇਹ ਦੋਸਤੋ ਤੁਹਾਨੂੰ ਤਕਰੀਬਨ ਕਰਿਆਨੇ ਤੋਂ, ਚਾਹੇ ਆਪਾਂ ਮੋਸਟਲੀ ਗੱਲ ਕਰੀਏ ਤਾਂ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਜਿਹੜੀ ਇਹ ਚੀਜ਼ ਹੈ ਦੋਸਤੋ ਇਹ ਮੁਹੱਈਆ ਹੋ ਜਾਏਗੀ। ਬਿਲਕੁਲ ਕਪੂਰ ਆ ਜਿਹੜਾ ਦੋਸਤੋ, ਇਹ ਸਿੰਥੈਟਿਕ ਵਗੈਰਾ ਵੀ ਬਣਦਾ ਹੈਗਾ। ਕਪੂਰ ਜਿਹੜਾ ਤੁਸੀਂ ਓਰੀਜਨਲ ਲੈਣਾ ਹੈਗਾ ਪੰਸਾਰੀ ਤੋਂ, ਤੁਹਾਨੂੰ ਜਿਹੜਾ ਇਸ ਦੀ ਜਿਹੜੀ ਓਰੀਜਨਲਿਟੀ ਹੈਗੀ ਆ, ਓਰੀਜਨਲ ਆ ਚੀਜ਼ ਤੁਹਾਨੂੰ ਮਿਲ ਜਾਵੇਗੀ। ਅਦਰ ਸ਼ੋਪ ਤੋਂ ਜਾਂ ਹੋਰ ਕਿਤੋਂ ਪਾਸੋਂ ਲੈਣਾ, ਹੋ ਸਕਦਾ ਵੀ ਤੁਹਾਨੂੰ ਸਿੰਥੈਟਿਕ ਮਿਲੇ। ਇਸ ਕਰਕੇ ਕਪੂਰ ਤੁਸੀਂ ਜਿਹੜਾ ਬਿਲਕੁਲ ਸ਼ੁੱਧ ਓਰੀਜਨਲ ਲੈਣਾ ਹੈਗਾ, ਇਸ ਦੀ ਜਿਹੜੀ ਮਾਤਰਾ 5 ਗ੍ਰਾਮ ਲੈਣੀ ਆ। ਅਤੇ ਦੋਸਤੋ ਇਹ ਲਗਾਤਾਰ ਆਪਾਂ 3 ਦਿਨ ਯੂਜ਼ ਕਰਨਾ ਹੈਗਾ, ਸੁਬਾਹ ਸ਼ਾਮ ਜਿਹੜਾ ਦੋਸਤੋ ਇੱਕ ਖੁਰਾਕ ਜਿਹੜੀ ਆ, ਇੱਕ ਡੋਜ਼ ਆ ਦੋਸਤੋ, ਉਹ ਮੈਂ ਤੁਹਾਨੂੰ ਦੱਸੀ ਆ। ਇਹ ਤੁਸੀਂ ਸੁਬਾਹ ਵੀ ਉਨੀ ਅਤੇ ਸ਼ਾਮ ਨੂੰ ਵੀ ਉਨੀ ਦੇ ਸਕਦੇ ਹੋ, ਅਤੇ ਲਗਾਤਾਰ ਇਹਨੂੰ ਕੰਟੀਨਿਊਜ਼ ਆਪਾਂ 3 ਦਿਨ ਲਈ ਦੇਣਾ, 3 ਡੇਜ਼ ਆਪਾਂ ਇਸ ਦੀ ਜਿਹੜੀ ਵਰਤੋਂ ਕਰਨੀ ਆ। ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖੋਗੇ ਤਕਰੀਬਨ ਜਿਹੜੀਆਂ ਛਿੱਡੀਆਂ ਦੁੱਧ ਦੇ ਵਿੱਚ ਆ ਰਹੀਆਂ ਸੀ, ਉਹ ਵੀ ਕਿਤੇ ਨਾ ਕਿਤੇ ਬਿਲਕੁਲ ਖਤਮ ਹੋ ਜਾਣਗੀਆਂ, ਅਤੇ ਜਿਹੜਾ ਦੁੱਧ ਹੈ ਆਪਣਾ ਉਹ ਵੀ ਪ੍ਰੋਪਰ, ਜਿਹੜੇ ਥਣ ਦੇ ਵਿੱਚੋਂ ਦੁੱਧ ਘੱਟ ਸੀਗਾ ਉਹ ਵੀ ਆਪਾਂ ਨੂੰ ਬਿਲਕੁਲ ਬਰਾਬਰ ਦੀ ਮਾਤਰਾ ਦੇ ਵਿੱਚ ਵੇਖਣ ਦੇ ਵਿੱਚ ਮਿਲੇਗਾ। ਸੋ ਦੋਸਤੋ ਇਹ ਇੱਕ ਛੋਟੀ ਜਿਹੀ ਜਾਣਕਾਰੀ ਸੀ। ਜਾਣਕਾਰੀ ਚੰਗੀ ਲੱਗੇ ਤੇ ਹੋਰਾਂ ਕਿਸਾਨ ਵੀਰਾਂ ਤੱਕ ਵੀ ਜ਼ਰੂਰ ਸ਼ੇਅਰ ਕਰ ਦਿਓ। ਜਿਹੜੇ ਵੀਰ ਜਾਣਕਾਰ ਨੇ, ਉਹ ਉਹਨਾਂ ਨੂੰ ਪਤਾ ਹੈ ਵੀ ਜਿਨ੍ਹਾਂ ਨੇ ਇਹ ਚੀਜ਼ ਵਰਤੀ ਆ, ਉਹਨਾਂ ਲਈ ਤਾਂ ਬਹੁਤ ਵਧੀਆ ਗੱਲ ਆ, ਪਰ ਜਿਹੜੇ ਵੀਰ ਨਵੇਂ ਨੇ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ, ਚਾਹੇ ਪੈ ਰਿਹਾ ਹੋਵੇ, ਉਹ ਤੁਸੀਂ ਇਸ ਫਾਰਮੂਲੇ ਦੀ ਵਰਤੋਂ ਕਰਕੇ ਆਪਣੇ ਪਸ਼ੂ ਨੂੰ ਆ ਦੋਸਤੋ ਜੇ ਬਿਲਕੁਲ ਤੁਸੀਂ ਸਹੀ ਕਰ ਸਕਦੇ ਹੋ ਦੁੱਧ ਵਾਲੇ ਪਾਸੇ ਤੋਂ। ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।